ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਤੁਸੀਂ ਥੋੜੀ ਜਿਹੀ ਹਰੀ ਮੂੰਗੀ ਦੀ ਦਾਲ ਤੋਂ ਧੋਵੀਂ ਮੂੰਗੀ ਕਿਵੇਂ ਬਣਾ ਸਕਦੇ ਆ ਤੇ ਇੱਕ ਵਧੀਆ ਟੇਸਟੀ ਡਿਲੀਸ਼ੀਅਸ ਦਾਲ ਤਿਆਰ ਕਰ ਸਕਦੇ ਹੋ ਤੇ ਉਸ ਦਾਲ ਨੂੰ ਤੁਸੀਂ ਸਾਲ ਭਰ ਲਈ ਵੀ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਸ ਕਰਕੇ ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਣਾ ਜੀ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਵੀ ਤੁਸੀਂ ਵੀ ਇਸ ਨੂੰ ਕਿਸ ਤਰ੍ਹਾਂ ਬਣਾਉਂਦੇ ਆ, ਕਿਸ ਤਰ੍ਹਾਂ ਤਿਆਰ ਕਰਦੇ ਆ ਜਾਂ ਮਾਰਕੀਟ ਵਾਲੀ ਦਾਲ ਹੀ ਤੁਸੀਂ ਵਰਤਦੇ ਹੋ ਜੀ। ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਟੱਬ ਲੈ ਲਿਆ ਆਪਾਂ ਤੇ ਇਸ ਵਿੱਚ ਆਪਾਂ ਜਿਹੜੀ ਦਾਲ ਹੈ ਉਹ ਭੇ ਰਹੇ ਹਾਂ ਆਪਾਂ। ਤੇ ਦਾਲ ਜਿਹੜੀ ਆਪਾਂ ਆਹ ਦਸ ਕਿਲੋ ਲੈ ਲਈ ਆ ਤੇ ਟੱਬ ਦੇ ਵਿੱਚ ਇਹ ਸਾਰੀ ਦਾਲ ਪਾ ਲੈਣੀ ਹੈ। ਇਹ ਦਾਲ ਜਿਹੜੀ ਆ ਪਹਿਲਾਂ ਸਾਫ਼ ਕਰ ਲਈ, ਕਿਉਂਕਿ ਜਦੋਂ ਖੇਤਾਂ ਚੋਂ ਕੱਢ ਕੇ ਲਿਆਉਂਦੇ ਆ ਤੇ ਇਸ ਵਿੱਚ ਡੱਕੇ ਵਗੈਰਾ ਬਹੁਤ ਹੁੰਦੇ ਆ, ਇਸ ਕਰਕੇ ਇਹਨੂੰ ਛੱਟ ਕੇ ਸਾਫ਼ ਕਰ ਲਿਆ। ਗਵਾਰੇ ਦੇ ਦਾਣੇ ਵਗੈਰਾ ਉਹ ਵੀ ਚੁਗ ਲਏ ਆ ਤੇ ਹੁਣ ਇਸ ਨੂੰ ਆਪਾਂ ਟੱਬ ਦੇ ਵਿੱਚ ਪਾ ਦਾਂਗੇ ਤੇ ਇਸ ਵਿੱਚ ਪਾ ਦਾਂਗੇ ਪਾਣੀ। ਪਾਣੀ ਆਪਾਂ ਇੰਨਾ ਪਾਉਣਾ ਹੈ ਵੀ ਦਾਲ ਪੂਰੀ ਤਰ੍ਹਾਂ ਭਿੱਜ ਜਾਵੇ। ਬਸ ਇਹ ਟੱਬ ਜਿਵੇਂ ਤੁਸੀਂ ਦੇਖ ਰਹੇ ਹੋ ਤੇ ਇਸ ਵਿੱਚ ਦੋ ਬਾਲਟੀਆਂ ਪਾਣੀ ਦੀਆਂ ਪਾਈਆਂ ਆ ਤੇ ਦਸ ਕਿਲੋ ਦਾਲ ਜਿਹੜੀ ਆ ਪਾਈ ਆ ਤੇ ਚਾਰ ਉਂਗਲਾਂ ਜਿਹੜੀਆਂ ਨੀਵੀਂ ਰੱਖਤੀ ਹੈ ਨਾ, ਕਿਉਂਕਿ ਇਹ ਦਾਲ ਸਾਰੀ ਰਾਤ ਭਿੱਜੀ ਰਹੂਗੀ। ਹੁਣ ਸ਼ਾਮ ਦਾ ਟਾਈਮ ਸੱਤ ਵਜੇ ਦਾ ਟਾਈਮ ਸੀਗਾ ਜਦੋਂ ਆਪਾਂ ਇਹ ਦਾਲ ਭੇ ਰਹੇ ਆ ਤੇ ਸਵੇਰ ਨੂੰ ਇਹ ਉਫਣ ਕੇ ਜਿਹੜੀ ਹੈ ਜ਼ਿਆਦਾ ਹੋ ਜਾਂਦੀ ਹੈ ਤੇ ਇਸ ਕਰਕੇ ਆਪਾਂ ਇਸ ਵਿੱਚ ਦੋ ਬਾਲਟੀਆਂ ਪਾਣੀ ਦੀਆਂ ਪਾ ਦਿਆਂ। ਥੋੜਾ ਜਿਹਾ ਸਪੇਸ ਚਾਰ ਕੁ ਉਂਗਲਾਂ ਦਾ ਛੱਡਤਾ ਆ, ਕਿਉਂਕਿ ਸਵੇਰ ਤਾਈਂ ਇਹ ਫੁੱਲ ਜਾਣੀ ਹੈ ਨਾ ਤੇ ਦਾਲ ਬਹੁਤ ਵਧੀਆ ਤਿਆਰ ਹੋ ਜਾਂਦੀ ਹੈ।
ਲਓ ਜੀ, ਇੱਧਰ ਸਵੇਰ ਦਾ ਟਾਈਮ ਹੋ ਗਿਆ ਤੇ ਮੂੰਗੀ ਜਿਹੜੀ ਭਿੰਤੀ ਸੀਗੀ ਰਾਤ, ਦੇਖੋ ਫੁੱਲ ਗਈ, ਬਿਲਕੁਲ ਪਾਣੀ ਜਿਹੜਾ ਇਸਨੇ ਸੋਖ ਲਿਆ ਨਾ। ਤੇ ਕਿੰਨੇ ਆਪਾਂ ਪੰਜ ਛੇ ਉਂਗਲਾਂ ਦੀ ਜਗ੍ਹਾ ਛੱਡੀ ਸੀਗੀ ਨਾ, ਤਾਂ ਹੁਣ ਦੇਖੋ ਫੁੱਲ ਕੇ ਇੰਨੀ ਹੋ ਗਈ ਆ। ਹੁਣ ਇਸ ਨੂੰ ਆਪਾਂ ਨਿਚੋੜ ਲੈਂਦੇ ਆ ਕਿਸੇ ਸੂਤੀ ਕੱਪੜੇ 'ਚ ਪਾ ਕੇ, ਤਾਂ ਕਿ ਜਿਹੜਾ ਬਿਲਕੁਲ ਥੱਲੇ ਪਾਣੀ ਆ ਉਹ ਵੀ ਨਿਚੜ ਜਾਵੇ।
ਇਧਰ ਆਪਾਂ ਜਾਲੀ ਵਾਲੀ ਸਟੀਲ ਵਾਲੀ ਟੋਕਰੀ ਲੈ ਲਈ ਹੈ ਤੇ ਇਸ ਵਿੱਚ ਉੱਤੋਂ ਉੱਤੋਂ ਦਾਲ ਪਾ ਰਹੇ ਸੀ, ਕਿਉਂਕਿ ਜਿਹੜੀ ਉੱਤੇ ਵਾਲੀ ਦਾਲ ਹੈ ਉਹ ਹੈਗੀ ਹਲਕੀ ਸਿੱਲੀ ਜੀ ਤੇ ਪਾਣੀ ਜਿਹੜਾ ਉਹ ਸਾਰਾ ਥੱਲੇ ਬੈਠਿਆ ਹੋਇਆ। ਇਸ ਕਰਕੇ ਆਪਾਂ ਪਹਿਲਾਂ ਇਸ ਜਾਲੀ ਵਾਲੀ ਟੋਕਰੀ 'ਚ ਪਾ ਲੈਂਦੇ ਹਾਂ। ਉਸ ਤੋਂ ਬਾਅਦ ਇੱਕ ਟੋਕਰੀ ਦੇ ਵਿੱਚ ਆਪਾਂ ਕੋਟਨ ਦੀ ਚਾਦਰ ਵਿਛਾ ਲਈ ਆ, ਕਿਉਂਕਿ ਫਿਰ ਹਲਕਾ ਫੁਲਕਾ ਪਾਣੀ ਵੀ ਹੋਊਗਾ ਦਾਲ ਦੇ ਵਿੱਚ ਤੇ ਉਹ ਚਾਦਰ ਦੇ ਥਰੂ ਟੋਕਰੀ ਦੇ ਵਿੱਚੋਂ ਨਿਕਲ ਹੀ ਜਾਊਗਾ ਨਾ। ਇਸ ਤਰ੍ਹਾਂ ਬਿਲਕੁਲ ਇਹ ਥੋੜੇ ਡਰਾਈ ਜੀ ਹੋ ਜਾਊਗੀ। ਤੇ ਆਹ ਦੇਖੋ ਪਾਣੀ ਥੱਲੇ ਬਚ ਗਿਆ ਤੇ ਕੁਛ ਦਾਲ ਜਿਹੜੀ ਸੀ ਬਿਲਕੁਲ ਬਰੀਕ ਸੀਗੀ ਉਹ ਥੱਲੇ ਰਹਿ ਗਈ ਸੀਗੀ, ਜਿਹਨੂੰ ਆਪਾਂ ਕੋਕੜੂ ਬੋਲ ਦਿੰਦੇ ਆ ਨਾ, ਉਸ ਨੂੰ ਆਪਾਂ ਅੱਡ ਕੱਢਾਂਗੇ ਟੋਕਰੀ ਦੇ ਵਿੱਚ, ਕਿਉਂਕਿ ਇਸ ਨਾਲ ਇਹ ਹੁੰਦਾ ਜਦੋਂ ਆਪਾਂ ਦਾਲ ਬਣਾਉਂਦੇ ਆ ਫਿਰ ਉਹ ਥੋੜ੍ਹੀ ਜਿਹੀ ਕਰੜੇ ਹੁੰਦੇ ਨਾ, ਕੋਕੜੂ ਹੁੰਦੇ, ਜਿਸ ਨਾਲ ਦਾਲ ਦਾ ਟੇਸਟ ਨਹੀਂ ਰਹਿੰਦਾ ਗਾ। ਤੇ ਇੱਧਰ ਆਪਾਂ ਹੁਣ ਜਿਹੜੀ ਟੋਕਰੀ ਦੇ ਵਿੱਚ ਪਾਈ ਸੀਗੀ ਉਹਨੂੰ ਪਹਿਲਾਂ ਨਿਚੜਨ ਵਾਸਤੇ ਰੱਖਤਾ, ਫਿਰ ਮੰਜੇ ਦੇ ਉੱਤੇ ਚਾਦਰ ਵਿਛਾ ਕੇ ਇਸ ਇਸ ਨੂੰ ਧੁੱਪ ਲਵਾਉਣ ਵਾਸਤੇ ਆਪਾਂ ਇੱਥੇ ਖਿਲਾਰਤਾ ਆ। ਤੇ ਇਸ ਨੂੰ ਦਿਨ ਦੇ ਵਿੱਚ ਜਿਵੇਂ ਕਿ ਤਿੰਨ ਚਾਰ ਵਾਰੀ ਵਧੀਆ ਧੁੱਪ ਲਵਾਉਂਦੇ ਹੋਏ ਇਸ ਨੂੰ ਖਿਲਾਰਦੇ ਰਹਿਣਾ, ਹੱਥ ਫੇਰਦੇ ਰਹਿਣਾ ਤਾਂ ਕਿ ਸਾਰੀ ਦਾਲ ਦੇ ਵਿੱਚ ਹਵਾ ਲੱਗੀ ਜਾਊ। ਤੇ ਇੱਥੇ ਹੋ ਗਿਆ ਜੀ ਦੂਸਰਾ ਦਿਨ। ਦੂਸਰੇ ਦਿਨ ਇਸ ਨੂੰ ਆਪਾਂ ਫਿਰ ਖਿਲਾਰਤਾ। ਰਾਤ ਨੂੰ ਆਪਾਂ ਇਸ ਨੂੰ ਲਪੇਟ ਕੇ ਰੱਖਤਾ ਸੀ, ਕਿਉਂਕਿ ਰਾਤ ਨੂੰ ਥੋੜ੍ਹੀ ਜਿਹੀ ਸੀਲਣ ਜਿਹੀ ਚੱਲਦੀ ਰਹਿੰਦੀ ਹੈ ਨਾ, ਜਿਵੇਂ ਕਿ ਹੁਣ।
ਤੇ ਫਿਰ ਦਿਨੇ ਫਿਰ ਆਪਾਂ ਹੁਣ ਇੱਥੇ ਹੋ ਗਿਆ ਜੀ ਤੀਸਰੇ ਦਿਨ ਦਾ ਟਾਈਮ, ਤੇ ਇੱਥੇ ਫਿਰ ਅੱਜ ਆਪਾਂ ਇਸ ਨੂੰ ਖਿਲਾਰ ਰਹੇ ਸੀਗੇ ਵੀ ਚੰਗੀ ਤਰ੍ਹਾਂ ਧੁੱਪ ਲੱਗ ਜੇ, ਬਿਲਕੁਲ ਵੀ ਸਿੰਜੀ ਨਾ ਰਵੇ ਵਿੱਚੋਂ, ਹਨਾ, ਤੇ ਵਧੀਆ ਫਿਰ ਦਾਲ ਤਿਆਰ ਹੋ ਜੂ। ਜੇ ਵੀ ਹਲਕੀ ਫੁਲਕੀ ਵੀ ਸਿੱਲੀ ਰਹਿ ਗਈ ਤਾਂ ਫਿਰ ਦਾਲ ਦੇ ਖਰਾਬ ਹੋਣ ਦਾ ਡਰ ਰਹਿੰਦਾ। ਇਸ ਕਰਕੇ ਇਸ ਨੂੰ ਚੰਗੀ ਤਰ੍ਹਾਂ ਦੋ ਤਿੰਨ ਦਿਨ ਤੱਕ ਧੁੱਪ ਲਵਾਉਣੀ ਹੈ। ਤੇ ਆਹ ਜਿਹੜੀ ਸੀਗੀ ਬਰੀਕ ਸੀਗੀ ਕੋਕੜੂ ਜਿਹੀ ਵਾਲੀ, ਹੈ ਨਾ, ਇਹਨੂੰ ਅੱਡ ਬਣਾ ਲਾਂਗੇ ਆਪਾਂ ਪੀਹ ਕੇ। ਲਓ ਜੀ, ਇੱਥੇ ਹੁਣ ਇਹ ਤੀਸਰੇ ਦਿਨ ਆਪਾਂ ਦੁਪਹਿਰ ਨੂੰ ਫਿਰ ਇਸ ਵਿੱਚ ਹੱਥ ਫੇਰਤਾ ਸੀਗਾ ਤਾਂ ਕਿ ਪੂਰੀ ਤਰ੍ਹਾਂ ਸਾਰੇ ਦਾਣਿਆਂ ਨੂੰ ਹਵਾ ਲੱਗ ਜੇ, ਬਿਲਕੁਲ ਸਿੱਲੀ ਨਾ ਰਵੇ। ਤੇ ਜਮਾਂ ਹੁਣ ਜਿਵੇਂ ਕਿ ਬਹੁਤ ਫਰਕ ਪੈ ਗਿਆ ਸੀਗਾ, ਹੁਣ ਜਿਵੇਂ ਸੁੱਕ ਭਰੂਰੀ ਜਿਹੀ ਹੋ ਗਈ ਸੀ ਕਿ ਦੇਖੋ ਹੱਥ ਨਾਲ ਇਹਨੂੰ ਤੋੜਨ ਤੇ ਵੀ ਦਰਦਰਾ ਜਿਵੇਂ ਟੋਟੇ ਹੋ ਰਹੇ ਸੀਗੇ ਇਹਦੇ। ਉਸ ਤੋਂ ਬਾਅਦ ਜੀ ਵਧੀਆ ਸੁੱਕ ਕੇ ਤਿਆਰ ਹੋ ਗਈ। ਤੇ ਫਿਰ ਉਸ ਤੋਂ ਬਾਅਦ ਆਪਾਂ ਇੱਥੇ ਦੋ ਫੜ ਚੱਕੀ ਤੇ ਕਰ ਲਿਆ ਤੇ ਮੰਮੀ ਲੱਗੇ ਹੋਏ ਸੀਗੇ ਚੱਕੀ ਤੇ ਪੀਹਣ ਵਾਸਤੇ। ਤੇ ਦੇਖੋ ਥੋੜ੍ਹੀ ਜਿਹੀ ਦਾਲ ਦੀ ਕਿੰਨੀ ਸਾਰੀ ਦਾਲ ਜਿਹੜੀ ਤਿਆਰ ਹੋ ਗਈ। ਤੇ ਇਹ ਦਾਲ ਬਣਦੀ ਵੀ ਬਹੁਤ ਜ਼ਿਆਦਾ ਸਵਾਦ ਹੈ, ਕਿਉਂਕਿ ਜਿਹੜੀ ਆਪਾਂ ਮਾਰਕੀਟ ਵਾਲੀ ਲੈ ਕੇ ਆਉਂਦੇ ਹਾਂ ਉਹਦੇ ਵਿੱਚ ਕਿਤੇ ਨਾ ਕਿਤੇ ਕੈਮੀਕਲ ਯੂਜ਼ ਕੀਤਾ ਹੁੰਦਾ, ਰੰਗ ਵਗੈਰਾ ਲਾਇਆ ਹੁੰਦਾ ਨਾ, ਪਰ ਇਹ ਬਿਲਕੁਲ ਘਰ ਦੀ ਪਿਓਰ ਦਾਲ, ਉਹ ਵੀ ਬਰਾਨੀ ਏਰੀਏ ਦੀ, ਹੈ ਨਾ। ਜਿਹੜੀ ਬਰਾਨੀ ਏਰੀਏ ਦੇ ਵਿੱਚ ਮੂੰਗੀ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਸਵਾਦ ਦਾਲ ਬਣਦੀ ਹੈ। ਤੇ ਲਓ ਜੀ, ਹੁਣ ਇਸ ਚੱਕੀ ਦੇ ਵਿੱਚ ਸਾਰੀ ਦਾਲ ਕੱਢ ਲਈ ਆ, ਹੁਣ ਇਸ ਨੂੰ ਕਰਨਾ ਹੈ ਸਾਫ਼। ਤੇ ਹੁਣ ਇੱਥੇ ਪੱਖਾ ਲਾ ਕੇ ਦਾਲ ਦੇ ਵਿੱਚ ਜਿਹੜਾ ਛਿਲਕਾ ਸੀਗਾ ਹਰੇ ਰੰਗ ਦਾ ਆ ਜਾਂਦਾ ਨਾ, ਤੇ ਉਹ ਛਿਲਕਾ ਉਡਾ ਰਹੇ ਸੀਗੇ। ਤੇ ਇਹ ਜਿਹੜਾ ਛਿਲਕਾ ਵੀ ਹੈ ਇਹ ਵੀ ਵੇਸਟ ਨਹੀਂ ਕਰਨਾ, ਕਿਉਂਕਿ ਇਹ ਆਪਾਂ ਗਾਈਆਂ ਨੂੰ ਜਿਹੜਾ ਦਲੀਆ ਰਿੰਨ੍ਹਦੇ ਆ ਉਸ ਵਿੱਚ ਪਾ ਦੇਣਾ ਹੈ, ਕਿਉਂਕਿ ਇਸ ਵਿੱਚ ਵੀ ਬਹੁਤ ਸਾਰੇ ਕੈਲਸ਼ੀਅਮ ਪ੍ਰੋਟੀਨ ਹੁੰਦਾ ਆ, ਤੇ ਇਸ ਕਰਕੇ ਇਸ ਨੂੰ ਆਪਾਂ ਵੇਸਟ ਨਹੀਂ ਕਰਨਾ, ਇਹ ਪਸ਼ੂਆਂ ਦੇ ਕੰਮ ਆ ਜਾਊਗਾ। ਤੇ ਦਾਲ ਨੂੰ ਆਪਾਂ ਸਾਫ਼ ਕਰਕੇ ਫਿਰ ਇਹਨੂੰ ਸਟੋਰ ਕਰਕੇ ਰੱਖਾਂਗੇ। ਇਸ ਲਈ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ, ਦੇਖਦੇ ਰਹੋ ਆਪਾਂ ਕਿਵੇਂ ਇਸ ਨੂੰ ਸਟੋਰ ਕਰ ਰਹੇ ਹਾਂ, ਤਾਂ ਕਿ ਪੂਰੇ ਸਾਲ ਭਰ ਵਾਸਤੇ ਆਪਾਂ ਇਸ ਨੂੰ ਵਰਤ ਸਕੀਏ ਜੀ। ਤੇ ਲਓ ਜੀ, ਦਾਲ ਹਾਂ ਸਾਫ਼ ਹੋ ਗਈ ਸੀਗੀ, ਇੱਕ ਵਾਰੀ ਇਸ ਨੂੰ ਸਾਫ਼ ਕਰ ਲਿਆ, ਦੂਸਰੀ ਵਾਰ ਫਿਰ ਕਰ ਲਿਆ। ਇਸ ਵਿੱਚ ਹੁਣ ਬਿਲਕੁਲ ਹਰਾ ਜਿਹੜਾ ਛਿਲਕਾ ਆ ਉਹ ਬਹੁਤ ਘੱਟ ਰਹਿ ਗਿਆ। ਤੇ ਹੁਣ ਇਸ ਨੂੰ ਆਪਾਂ ਪਾ ਰਹੇ ਸੀਗੇ ਬਾਲਟੀ ਦੇ ਵਿੱਚ। ਇਹ ਪਲਾਸਟਿਕ ਵਾਲਾ ਡੱਬਾ ਲੈ ਲਿਆ ਆ, ਇਹਦਾ ਢੱਕਣ ਏਅਰ ਟਾਈਟ ਆ, ਬਿਲਕੁਲ ਵਧੀਆ, ਤੇ ਦਾਲ ਬਿਲਕੁਲ ਸੁੱਕ ਗਈ ਹੈ, ਹੁਣ ਹੋ ਗਈ ਤਿਆਰ। ਇਹ ਜਿਹੜੀ ਬਰਾਨੀ ਇਲਾਕੇ ਦੀ ਮੂੰਗੀ ਦਾਲ ਹੁੰਦੀ ਹੈ, ਇਸ ਦੀ ਧੋਵੀਂ ਮੂੰਗੀ ਦੀ ਦਾਲ ਵੀ ਬਹੁਤ ਸਵਾਦ ਬਣਦੀ ਹੈ। ਬਸ ਦੋ ਤਿੰਨ ਵਿਸਲ ਲਵਾ ਲਓ, ਚਾਹੇ ਹਾਰੀ 'ਚ ਧਰ ਲਓ ਤੁਸੀਂ, ਬਹੁਤ ਛੇਤੀ ਤਿਆਰ ਹੋ ਜਾਂਦੀ ਹੈ।
ਹਾਂਜੀ, ਦਾਲ ਨੂੰ ਸਾਫ਼ ਕਰਕੇ ਛੱਟ ਕੇ ਆਪਾਂ ਡੱਬੇ ਦੇ ਵਿੱਚ ਪਾ ਲਿਆ ਤੇ ਹੁਣ ਤੁਹਾਨੂੰ ਦੱਸਾਂਗੇ ਵੀ ਇਸ ਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ, ਕਿਉਂਕਿ ਇਹ ਵਾਲੀ ਜਿਹੜੀ ਦਾਲ ਹੈ ਇਹ ਗਰਮੀਆਂ ਦੇ ਵਿੱਚ ਹੀ ਜ਼ਿਆਦਾ ਸਵਾਦ ਲੱਗਦੀ ਹੈ। ਸਿਆਲ ਦੇ ਵਿੱਚ ਤਾਂ ਆਪਾਂ ਜਿਵੇਂ ਸਾਬਤ ਮੂੰਗੀ, ਛੋਲੇ, ਮੋਠ ਉਹ ਦਾਲਾਂ ਜ਼ਿਆਦਾ ਖਾਣੀਆਂ ਪਸੰਦ ਕਰਦੇ ਹਾਂ, ਤੇ ਇਸ ਕਰਕੇ ਗਰਮੀਆਂ ਤੋਂ ਬਾਅਦ ਜਿਹੜੀ ਦਾਲ ਬਚ ਜਾਂਦੀ ਹੈ ਤਾਂ ਉਸ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਤਾਂ ਕਿ ਇਹ ਖਰਾਬ ਨਾ ਹੋਵੇ ਤੇ ਆਉਣ ਵਾਲੀ ਅਗਲੀ ਗਰਮੀ 'ਚ ਵੀ ਇਸ ਨੂੰ ਵਰਤ ਸਕੀਏ ਆਪਾਂ।
ਤੇ ਪਹਿਲਾਂ ਤੁਹਾਨੂੰ ਮੈਂ ਦੱਸਤਾ ਵੀ ਇਸ ਨੂੰ ਬਣਾਉਣ ਵਾਸਤੇ ਪਹਿਲਾਂ ਜਿਵੇਂ ਆਪਾਂ ਬਣਾਉਣੀ ਆ, ਉਸ ਤੋਂ ਬਾਅਦ ਪਹਿਲਾਂ ਜਿਹੜੇ ਦੋ ਘੰਟੇ ਪਹਿਲਾਂ ਇਸ ਨੂੰ ਭੇ ਕੇ ਰੱਖਣਾ ਪਾਣੀ ਦੇ ਵਿੱਚ, ਤੇ ਇੰਨਾ ਪਾਣੀ ਪਾਉਣਾ ਵੀ ਇਹ ਚੰਗੀ ਤਰ੍ਹਾਂ ਭਿੱਜ ਜਾਵੇ, ਤੇ ਦੋ ਘੰਟੇ ਬਾਅਦ ਆਪਾਂ ਧੋ ਕੇ ਉਸ ਨੂੰ ਤਲ ਸਕਦੇ ਹਾਂ। ਤਾਂ ਬਹੁਤ ਛੇਤੀ ਤੇ ਬਹੁਤ ਟੇਸਟੀ ਇਹਦੀ ਦਾਲ ਜਿਹੜੀ ਤਿਆਰ ਹੋ ਜਾਂਦੀ ਹੈ। ਤੇ ਹੁਣ ਮੈਂ ਦੱਸਦੀ ਹਾਂ ਵੀ ਆਪਾਂ ਇਸ ਨੂੰ ਨੈਕਸਟ ਸੀਜ਼ਨ ਵਾਸਤੇ ਵੀ ਕਿਵੇਂ ਸੇਵ ਕਰਕੇ ਰੱਖ ਸਕਦੇ, ਤਾਂ ਕਿ ਇਸ ਨੂੰ ਕੋਈ ਵੀ ਕੀੜਾ ਸੁੰਡੀ ਵਗੈਰਾ ਨਾ ਲੱਗੇ। ਤੇ ਉਸ ਵਾਸਤੇ ਆਪਾਂ ਇਸ ਵਿੱਚ ਰੱਖ ਦਾਂਗੇ ਇੱਕ ਡੱਬੀ, ਜਿਹੜੀ ਕਿ ਤੀਲਾਂ ਵਾਲੀ ਮਾਚਿਸ ਵਾਲੀ ਡੱਬੀ ਹੁੰਦੀ ਆ, ਉਹ ਰੱਖ ਦਾਂਗੇ, ਤੇ ਉੱਤੋਂ ਇਸ ਨੂੰ ਆਪਾਂ ਢੱਕਣ ਦੇ ਦਾਂਗੇ ਚੰਗੀ ਤਰ੍ਹਾਂ, ਵੀ ਏਅਰ ਟਾਈਟ ਹੋਣਾ ਚਾਹੀਦਾ ਡੱਬਾ ਹੈ ਨਾ, ਜਿਸ ਨਾਲ ਵੀ ਇਹ ਖਰਾਬ ਨਾ ਹੋਵੇ ਨਾ, ਕੋਈ ਵੀ ਇਹਦੇ ਵਿੱਚ ਢੋਰਾ ਵਗੈਰਾ ਨਾ ਲੱਗੇ। ਤੇ ਇਸ ਤਰ੍ਹਾਂ ਇਸ ਨੂੰ ਬੰਦ ਕਰਕੇ ਰੱਖਣਾ ਆ, ਸੀਲਨ ਤੋਂ, ਮੀਂਹ ਵਗੈਰਾ ਤੋਂ ਵੀ ਇਸ ਨੂੰ ਬਚਾ ਕੇ ਰੱਖਣਾ ਆ। ਤੇ ਇਸ ਤਰ੍ਹਾਂ ਇਹ ਦਾਲ ਜਿਹੜੀ ਆ ਕਦੇ ਵੀ ਖਰਾਬ ਨਹੀਂ ਹੋਊਗੀ, ਤੇ ਆਪਾਂ ਇਸ ਨੂੰ ਨੈਕਸਟ ਸੀਜ਼ਨ ਦੇ ਵਿੱਚ, ਨੈਕਸਟ ਗਰਮੀ ਦੇ ਵਿੱਚ ਵੀ ਵਰਤ ਕਰ ਸਕਦੇ ਹਾਂ ਜੀ। ਚਲੋ ਜੀ, ਇਹ ਸੀਗੀ ਅੱਜ ਵਾਲੀ ਵੀਡੀਓ। ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਜੀ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਬਣਾਉਂਦੇ ਆ ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ। ਜੇ ਤੁਹਾਡਾ ਕੋਈ ਤਰੀਕਾ ਹੋਰ ਆ, ਉਹ ਵੀ ਦੱਸਿਓ ਜੀ। ਠੀਕ ਹੈ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰ ਰਹੇ ਹਾਂ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਜੀ।